ਜੋ ਬੋਲੇ ਸੋ ਨਿਰਭੈ।
ਨੂੰ ਸਾਧ ਸੰਗਤ ਮਿਲ ਜਾਵੇ, ਸਾਧ ਸੰਗਤ ਮਿਲ ਜਾਵੇ, ਸਾਧ ਸੰਗਤ ਮਿਲ ਜਾਵੇ। ਭਾਗਾਂ ਵਾਲੇ ਜਿਨ੍ਹਾਂ ਨੂੰ ਸਾਧ ਸੰਗਤ ਮਿਲ ਜਾਵੇ।
ਅੱਜ ਸੰਗਤ ਮਿਲ ਜਾਵੇ, ਜਿਨ੍ਹਾਂ ਨੂੰ ਸਾਧ ਸੰਗਤ ਮਿਲ ਜਾਵੇ।
ਸਾਧ ਸੰਗਤ ਮਿਲ ਜਾਵੇ।
ਤੁਮ ਕਪੂਰ।
ਹਾਂਜੀ ਮੈਡਮ, ਅੱਜ ਤੁਹਾਨੂੰ ਢੰਡੋਲੀ ਕਲਾਂ ਪਿੰਡ ਬੁਲਾਇਆ ਗਿਆ ਹੈ, ਇਨਵਾਈਟ ਕੀਤਾ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੀ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ। ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਮੈਨੂੰ ਇੱਥੇ ਆ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ, ਬਹੁਤ ਮਾਣ ਮਹਿਸੂਸ ਹੁੰਦਾ ਹੈ। ਸਾਰਿਆਂ ਦਾ ਪਿੰਡ ਦਾ ਪਿਆਰ ਹੈ। ਇਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਜਿਹੜੇ ਆ ਉਹ ਕੀਤੇ ਹੋਏ ਆ, ਸਾਰੇ ਸਰਪੰਚ ਸਾਹਿਬ ਨੇ ਵੀ ਔਰ ਜਿੰਨੇ ਵੀ ਪਿੰਡ ਦੇ ਰੈਜ਼ੀਡੈਂਟਸ ਨੇ। ਗੁਰੂ ਰਵਿਦਾਸ ਮਹਾਰਾਜ ਜੀ ਕਰਕੇ ਆਪਾਂ ਹੈਗੇ ਆ ਜਿੱਥੇ ਵੀ ਹੈਗੇ ਆ, ਤੇ ਮੈਂ ਇਹੀ ਪ੍ਰੇ ਕਰਦੀ ਹਾਂ ਕਿ ਜੋ ਵੀ ਉਹਨਾਂ ਦਾ ਆਸ਼ੀਰਵਾਦ ਹੈਗਾ ਨਾ, ਉਹ ਹਮੇਸ਼ਾ ਸਾਡੇ ਨਾਲ ਰਵੇ, ਉਹ ਅਸੀਂ ਹਮੇਸ਼ਾ ਉਹਨਾਂ ਦੀਆਂ ਚਰਨਾਂ 'ਚ ਰਹਿਣ ਤੇ ਜੋ ਉਹਨਾਂ ਨੇ ਸਿਖਾਇਆ ਹੈ, ਜੋ ਉਹਨਾਂ ਨੇ ਲਾਈਫ ਦੇ ਲੈਸਨ ਦਿੱਤੇ ਹੈ, ਅਸੀਂ ਉਸ ਪਾਥ ਤੇ, ਉਸ ਰਸਤੇ ਤੇ ਜ਼ਰੂਰ ਚੱਲੀਏ, ਉਹਨਾਂ ਤੋਂ ਸਿੱਖੀਏ ਆਪਾਂ।
Thank you.
Thank you.